ਬੁੱਢੇ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਦੀ ਮਹਿਮ ਸੰਤ ਬਰਬੀਰ ਸਿੰਘ ਸ਼ਿਖੇਵਾਲ ਜੀ ਦੀ ਅਗਵਾਈ ਦੇ ਵਿੱਚ ਇੱਕ ਸੰਗਠਨ ਦੇ ਸਹਿਯੋਗ ਨਾਲ ਚੱਲ ਰਹੀ ਹੈ ਕਿ ਜਿੱਥੇ ਅਸੀਂ ਖੜੇ ਹਾਂ ਇਹ ਸ਼ਹਿਰ ਦਾ ਨਾਲਾ ਇੱਧਰ ਲਗਭਗ 70 ਐਮਐਲ ਦੀ ਪਾਣੀ ਇੱਥੇ ਬੁੱਢੇ ਦਰਿਆ ਦੇ ਵਿੱਚ ਗੰਦਾ ਡਿੱਗਦਾ ਹੈ ਅਣਸੁੱਧਿਆ ਪਾਣੀ ਹੈ ਇਹਨੂੰ ਟ੍ਰੀਟ ਕਰਨ ਵਾਸਤੇ ਟ੍ਰੀਟਮੈਂਟ ਪਲਾਂਟ ਲੱਗਾ ਹੋਇਆ ਕਿਉਂਕਿ ਸੰਤ ਸ਼ਿਖੇਵਾਲ ਜੀ ਨੇ ਜੁਗਤੋਂ ਵੇਂ ਦੀ ਸੇਵਾ ਦੀ ਸ਼ੁਰੂਆਤ ਕੀਤੀ ਸੀ ਪਰ ਉਸ ਤੋਂ ਬਾਅਦ 2008 ਤੇ 2011 ਦੇ ਵਿੱਚ ਜੋ ਕਾਲਾ ਸਿੰਘਲ ਡਰੀਮ ਤੇ ਬਣ ਲਾਏ ਉਸ ਤੋਂ ਬਾਅਦ ਬਤੌਰ ਪੰਜਾਬ ਪਿਸ਼ੂ ਕੰਟਰੋਲ ਬੋਰਡ ਦੇ ਮੈਂਬਰ ਤੇ ਐਨਟੀਟੀ ਦੇ ਨਿਗਰਾਨ ਕਮੇਟੀ ਦੇ ਮੈਂਬਰ ਹੋਣ ਨਾਤੇ ਲਗਾਤਾਰ ਯਤਨ ਕਰਕੇ ਪੂਰੇ ਪੰਜਾਬ ਦੇ ਵਿੱਚ ਟ੍ਰੀਟਮੈਂਟ ਪਲਾਂਟ ਲੱਗੇ ਆ ਲੁਧਿਆਣੇ ਵਿੱਚ ਵੀ ਟ੍ਰੀਟਮੈਂਟ ਪਲਾਂਟ ਲੱਗ ਚੁੱਕੇ ਆ ਪਰ ਉਹਦੇ ਤੱਕੇ ਪਾਣੀ ਪਹੁੰਚ ਨਹੀਂ ਰਿਹਾ ਕਿਉਂਕਿ ਜੋ ਪ੍ਰਸ਼ਾਸਨ ਵੱਲੋਂ ਜੋ ਨਿਊਰਲ ਕਾਰਪੋਰੇਸ਼ਨ ਵੱਲੋਂ ਪੰਪਿੰਗ ਸਿਸਟਮ ਬਣਾਇਆ ਜਾ ਰਿਹਾ ਸੀ ਉੱਤੇ ਕੋਟ ਦਾ ਸੇ ਹੋ ਗਿਆ ਤੇ ਹੁਣ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਰੁਕਿਆ ਸੀ ਤਾਂ ਸਾਫ ਸਿਸ਼ੇਵਾਲ ਜੀ ਨੇ ਇਹ ਸਾਡੇ ਪੁੱਛੇ ਕਿ ਕੰਮ ਕਿਸ ਤਰ੍ਹਾਂ ਚੱਲ ਰਿਹਾ ਹੈ ਕਿ ਇਹ ਅੱਜ ਹੁਣ ਪੰਪ ਸਟੇਸ਼ਨ ਬਣਾ ਕੇ ਮੋਟਰ ਲਾ ਕੇ ਇਹ ਪਾਣੀ ਨੂੰ ਟ੍ਰੀਟਮੈਂਟ ਪਲਾਂਟ ਤੱਕ ਪਹੁੰਚਾਇਆ ਜਾਣਾ ਤੇ ਲਗਭਗ ਇਹ ਭੱਤੀ ਮਾਤਰਾ ਵਿੱਚ ਇੱਕ ਵੱਡਾ ਜਿਹੜਾ ਪਾਣੀ ਦਾ ਸਰੋਤ ਗੰਦੇ ਪਾਣੀ ਜਿਹੜਾ ਉੱਦੇ ਦਰਿਆ ਵਿੱਚ ਮਿਲਦਾ ਵਾ ਉਹ ਫਿਰ ਟ੍ਰੀਟ ਹੋਣਾ ਸ਼ੁਰੂ ਹੋ ਜਾਊਗਾ ਜਿਹਦੇ ਨਾਲ ਇੱਕ ਵੱਡੀ ਰਾਹਤ ਮਿਲੇਗੀ ਔਰ ਇਕੱਲਾ ਇਹ ਨਹੀਂ ਨਾਲ ਦੀ ਨਾਲ ਬਾਬਾ ਜੀ ਵੱਲੋਂ ਜੋ ਤਿਆਰੀਆਂ ਦਾ ਆ ਜੁਆ ਹੈ ਉਹਨੂੰ ਤਿਆਉਸ਼ ਦੇਖ ਰਿਆ ਸੀ ਉਹਨੂੰ ਉਸ ਕੋਈ ਨੂੰ ਚੱਕਣ ਦਾ ਪ੍ਰਬੰਧ ਕੀਤਾ ਗਿਆ ਵਾ ਉਹਨਾਂ ਦੇ ਮਾਲਕ ਨੂੰ ਅ ਸਕੂਲ ਚਾੱਕੇ ਲਿਜਾਇਆ ਜਾ ਰਿਹਾ ਵਾ ਇਹ ਨਾਲ ਦੀ ਨਾਲ ਜੋ ਸ਼ਹਿਰ ਦੀ ਇੰਡਸਟਰੀ ਹੈ ਉਹਦੇ ਤੇ ਵੀ ਜੋ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਹੈ ਭਾਗ ਹੈ ਉਹਨਾਂ ਨੂੰ ਲਗਾਤਾਰ ਨਿਰਦੇਸ਼ ਦਿੱਤੇ ਜਾ ਰਹੇ ਆ ਕਿ ਉਹ ਲਗਾਤਾਰ ਚੈਕਿੰਗ ਕਰਨ ਕਿ ਕੋਈ ਵੀ ਇੰਡਸਟਰੀ ਅਨਸੁਧਿਆ ਪਾਣੀ ਇਹਦੇ ਵਿੱਚ ਨਾ ਪਾਵੇ ਸੋ ਉਮੀਦ ਹੈ ਕਿ ਨਵੇਂ ਸਾਲ ਚੜਿਆ ਨਵੇਂ ਸਾਲ ਦੇ ਵਿੱਚ ਸਾਨੂੰ ਕੁਤਾਦਰੀਆ ਬਸ ਮੋਡ ਆਪਣੀ ਖਰਾਕ ਨੂੰ ਚੈੱਕ ਕਰੇ ਚਾਹੇਗਾ ਔਰ ਬਾਬੇ ਲਾਲਕ ਦੀ ਪਰਸੋਈ ਹੋਏ ਤਰਤੀਬ ਉਹਨਾਂ ਨੇ ਇਸ ਤੇ ਮਾਣਕਾ ਚਾਹਨ ਪਾਏ ਉਹਨਾਂ ਦੇ ਫਸਲਾਂ ਨਾਲ ਲੁਧਿਆਣਾ ਵਧੀਆ ਹੈ ਦਾ ਵਿਕਾਸ ਹੋਇਆ ਹੈ ਕਿ ਹੁਣੇ ਕੁਦਰਤ ਬਸ ਹੋਵੀ ਵਧੇ ਹੁਤਾਸਪੇ ਔਰ ਕੁਦਰਤ ਦੇ ਨਾਲ ਵੀ ਇੱਕ ਮਤੂ ਵੀ ਉਹਦੇ ਦੀ ਬਾਬਾ ਜੀ ਅਤਲ ਕਰਦੇ ਨੇ